ਅਸੀਂ ਬੋਲੀ ਕਰਾਉਣੀ ਸ਼ੁਰੂ ਕਰਨ ਦਾ ਕਿਹਾ ਵੀ ਬੋਲੀ ਸ਼ੁਰੂ ਕਰਾਓ। ਉਹਨਾਂ ਨੇ ਇਹ ਗੱਲ ਪਹਿਲੋਂ ਕਹੀ ਵੀ ਮੈਨੂੰ ਪਹਿਲੋਂ ਪਹਿਲੇ ਮੇਰੇ ਸਾਲ ਦਾ ਹਿਸਾਬ ਦਿਓ, ਤੇ ਜਰਨੈਲ ਨੇ ਕਿਹਾ ਵੀ ਨਹੀਂ, ਪਹਿਲੋਂ ਬੋਲੀ ਕਰਾ ਲਾ, ਹਿਸਾਬ ਮੋਟਾ ਹੀ ਆ, ਤੈਨੂੰ ਹਿਸਾਬ ਕਰ ਦੇ ਦੇਣੇ, ਬਾਅਦ 'ਚ ਲਿਖਾ ਦਿੰਦੇ ਆ। ਉਹਨੇ ਆਪਣਾ ਰਿਵਾਲਵਰ ਕੱਢ ਲਿਆ। ਰਿਵਾਲਵਰ ਜਰਨੈਲ ਨੇ ਕਿਹਾ ਵੀ ਤੂੰ ਇਹ ਫੋਕੇ ਫੱਟੀ ਅੱਗੇ ਵੀ ਬਰੀ ਮਾਰੀਆਂ ਵਾ, ਤੂੰ ਇੰਨੇ ਜੋਗਾ ਨਹੀਂ ਹੈਗਾ। ਫਿਰ ਇਹਨੇ ਉਸੇ ਟਾਈਮ ਹੀ ਦੂਜਾ ਰਿਵਾਲਵਰ ਕੱਢ ਕੇ ਦੋ ਆਪਣੀ ਨੇਕ ਵਿੱਚੋਂ ਕੱਢ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਤਾਬੜਤੋੜ। ਹੁਣ ਇਹਨੇ ਰਾਤ ਦੀ ਇੱਕ ਇਸ ਆਪਣੀ ਇੰਸਟਾਗ੍ਰਾਮ ਦੇ ਉੱਤੇ ਪਾਈ ਆ ਇੱਕ ਪਾਈ ਵੀ ਮੈਂ ਖੁਦ ਜ਼ਿੰਮੇਵਾਰੀ ਲੈਣਾ ਜਰਨੈਲ ਨੂੰ ਮਾਰਨ ਦੀ, ਤੇ ਜਰਨੈਲ ਪਿੰਡ ਵਿੱਚ ਮਾੜੇ ਕੰਮ ਕਰਦਾ ਸੀ। ਅੱਜ ਤੱਕ ਕੋਈ ਵੀ ਅਸੀਂ ਕਹਿੰਦੇ ਆ ਸਾਰੇ ਪਿੰਡ ਵਾਲੇ ਗਾੜੀ ਹੱਥ ਜੋੜਦੇ ਆ, ਚੈਨਲ ਵਾਲੇ ਗਾੜੀ ਜੋੜਦੇ, ਪਿੰਡ ਵਿੱਚੋਂ ਇੱਕ ਬੰਦੇ ਦੀ ਬਾਂਹ ਫੜ ਕੇ ਲਿਆ ਦਿਓ ਕਿ ਜਰਨੈਲ ਕੋਈ ਪਿੰਡ 'ਚ ਨਸ਼ਾ ਕਰਾਉਂਦਾ ਸੀ ਜਾਂ ਸਮੈਕ ਵੇਚਦਾ ਸੀ, ਨਿਆਣੇ ਨਸ਼ੇ ਲਾਏ ਆ, ਤੇ ਅਸੀਂ ਜੋ ਦੇਣਦਾਰ ਸਾਨੂੰ ਸਜ਼ਾ ਸਾਨੂੰ ਕੋਈ ਕਰਦਾ ਅਸੀਂ ਦੇਣਦਾਰ ਆ।
ਮੇਨ ਕਾਰਨ ਇਹੀ ਇਹ ਕਹਿ ਸਕਦੇ ਆ ਵੀ ਜਿਹੜੀ ਪੁਰਾਣੀ ਰੰਜਿਸ਼ ਵੋਟਾਂ ਦੀ ਤੇ ਜਾਂ ਜਿਹੜਾ ਕੋ- ਅਹ ਜਿਹੜੇ ਤੇ ਨਰੇਗਾ ਜਿਹੜੇ ਤੇ ਘਪਲੇ ਘੁਪਲੇ ਜ਼ਾਹਰ ਕਰਦੇ, ਉਹਦੇ ਕਰਕੇ ਮੇਨ ਕੰਮ ਹੋਇਆ।
ਵੋਟਾਂ ਦੀ ਜਿਹੜੇ ਮਾੜੇ ਕੰਮ ਕਰਦੇ ਉਹ ਵੀ ਕਰਕੇ।
ਸਤਿ ਸ਼੍ਰੀ ਅਕਾਲ, Rozana Spokesman ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਕੁਲਦੀਪ ਸਿੰਘ ਦੀਪਾ ਤੇ ਹੁਣ ਅਸੀਂ ਪਹੁੰਚੇ ਹਾਂ ਪਿੰਡ ਰਟੋਲ ਵਿਖੇ, ਜਿੱਥੇ ਕੱਲ ਪੰਚਾਇਤੀ ਬੋਲੀ ਨੂੰ ਲੈ ਕੇ ਗੋਲੀ ਚੱਲੀ ਸੀ, ਜਿਹਦੇ ਵਿੱਚ ਇੱਕ ਆਦਮੀ ਜਰਨੈਲ ਸਿੰਘ ਦੀ ਮੌਤ ਹੋ ਗਈ ਤੇ ਇੱਕ ਜ਼ਖਮੀ ਹੋ ਗਿਆ। ਇਹ ਉਹ ਜਗ੍ਹਾ ਵਾ ਜਿੱਥੇ ਗੋਲੀ ਚਲਾਈ ਗਈ, ਜਿੱਥੇ ਗੋਲੀ ਵੱਜੀ ਜਰਨੈਲ ਸਿੰਘ ਨੂੰ। ਗੁਰਦਿਆਲ ਸਿੰਘ ਜੋ ਕਿ ਆਮ ਆਦਮੀ ਪਾਰਟੀ ਦਾ ਆਗੂ ਆ ਤੇ ਸਾਬਕਾ ਸਰਪੰਚ ਆ, ਜਿਹਨੇ ਗੋਲੀ ਚਲਾਈ ਆ। ਉਸ ਗੋਲੀ ਤੇ ਚੱਲਣ ਤੋਂ ਬਾਅਦ ਜਰਨੈਲ ਸਿੰਘ ਦੀ ਮੌਤ ਹੋ ਜਾਂਦੀ ਆ, ਜਿਸ ਨੂੰ ਤਰਨਤਾਰਨ ਦੇ ਇੱਕ ਨਿੱਜੀ ਹਸਪਤਾਲ 'ਚ ਦਾਖਲ ਲੈ ਕੇ ਗਿਆ ਗਿਆ। ਜਿਹੜਾ ਦੂਸਰਾ ਬੰਦਾ ਜਸਵੰਤ ਸਿੰਘ, ਜਿਹਦਾ ਉਹਦਾ ਤਾਇਆ ਕਹਿੰਦੇ ਆ, ਉਹਨੂੰ ਅੰਮ੍ਰਿਤਸਰ ਨਿੱਜੀ ਹਸਪਤਾਲ ਦਾਖਲ ਕਰਾਇਆ ਗਿਆ। ਇਹ ਉਹ ਜਗ੍ਹਾ ਵਾ ਜਿੱਥੇ ਕੱਲ੍ਹ ਸ਼ਾਮੀ ਬੋਲੀ ਹੋਈ ਆ, ਜਿਹਨੇ ਬੋਲੀ ਨੇ ਅਜਿਹਾ ਖੂਨੀ ਰੂਪ ਧਾਰਨ ਕਰ ਲਿਆ ਕਿ ਇੱਕ ਬੰਦੇ ਦੀ ਜਾਨ ਚਲੀ ਗਈ ਆ। ਇਸ ਪਿੰਡ ਵਿੱਚ ਪਹੁੰਚੇ ਆ ਜਿਸ ਪਿੰਡ ਵਿੱਚ ਗੋਲੀ ਚੱਲੀ ਸੀ, ਪਿੰਡ ਰਟੌਲ ਇਹ ਕਹਿੰਦੇ ਆ। ਤੇ ਇਹ ਜਿਹੜਾ ਪਿੱਛੇ ਜਿਹੜਾ ਗੁਰਦੁਆਰਾ ਦਿਖਾਈ ਦੇ ਰਿਹਾ, ਜਿੱਥਾ ਨਾਂ ਲੱਗਦਾ ਸੀ ਵੀ ਇੱਥੇ ਬੋਲੀ ਕਰਾਈ ਜਾਂਦੀ, ਗੁਰਦੁਆਰਾ ਭਾਈ ਮਹਾ ਸਿੰਘ ਸ਼ਹੀਦ, ਜਿੱਥੇ ਇਹ ਉਹਦਾ ਬਾਹਰ ਦਾ ਏਰੀਆ ਵਾ ਜਿੱਥੇ ਬੋਲੀ ਕਰਾਈ ਗਈ ਸੀ। ਕਿਹਾ ਜਾਂਦਾ ਸੀ ਵੀ ਗੁਰਦੁਆਰੇ ਅੰਦਰ ਬੋਲੀ ਹੋਈ ਹੈ, ਲੇਕਿਨ ਜਿਹੜੀ ਗੁਰਦੁਆਰੇ ਅੰਦਰ ਬੋਲੀ ਨਹੀਂ ਹੋਈ, ਬੋਲੀ ਜਿਹੜੀ ਆ ਗੁਰਦੁਆਰੇ ਦੇ ਬਾਹਰ ਹੋਈ ਆ। ਇਹ ਬਾਹਰ ਦਾ ਜਿਹੜਾ ਸਾਰਾ ਦ੍ਰਿਸ਼ ਦਿਖਾਇਆ ਜਾਂਦਾ ਵਾ ਤੇ ਇਹ ਜਿੱਥੇ ਗੋਲੀ ਚੱਲੀ ਆ, ਇਹ ਉਹਦਾ ਬਲੱਡ ਆ ਜਰਨੈਲ ਸਿੰਘ ਦਾ, ਜਿੱਥੇ ਜਦੋਂ ਗੋਲੀ ਵੱਜੀ ਆ, ਜਦੋਂ ਇੱਥੇ ਡਿੱਗਦਾ ਵਾ। ਪੁਲਿਸ ਵੱਲੋਂ ਇੱਥੇ ਨਿਸ਼ਾਨ ਲਗਾ ਦਿੱਤੇ ਗਏ ਨੇ ਤੇ ਇਸ ਏਰੀਆ ਨੂੰ ਕਵਰ ਕਰਤਾ ਗਿਆ ਵਾ ਤਾਂ ਜੋ ਕੋਈ ਵੀ ਬੰਦਾ ਬਾਹਰੋਂ ਨਾ ਆ ਸਕੇ। ਜਰਨੈਲ ਸਿੰਘ ਦੀ ਮ੍ਰਿਤਕ ਦੇਹ ਜਿਹੜੀ ਆ ਤਰਨਤਾਰਨ ਨਿੱਜੀ ਹਸਪਤਾਲ 'ਚ ਰੱਖੀ ਗਈ ਆ। ਅੱਜ ਉਹਦਾ ਸੰਸਕਾਰ ਕੀਤਾ ਜਾਏਗਾ, ਪਹਿਲਾਂ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਸੰਸਕਾਰ ਕੀਤਾ ਜਾਵੇਗਾ। ਹਾਲਾਂਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਵਾ, ਲੇਕਿਨ ਹਾਲੇ ਤੱਕ ਕੋਈ ਗ੍ਰਿਫਤਾਰੀ ਹੋਈ ਕਿ ਨਹੀਂ ਹੋਈ, ਇਹਦੇ ਬਾਰੇ ਅਸੀਂ ਪੁਲਿਸ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਪਰਿਵਾਰ ਕੋਲ ਜਾਣ ਦੀ ਕੋਸ਼ਿਸ਼ ਕਰਾਂਗੇ ਜਿਸ ਪਰਿਵਾਰ ਦਾ ਜੀ ਜਿਹੜਾ ਘਰੋਂ ਚਲ ਗਿਆ ਵਾ। ਲੇਕਿਨ ਬੜੀ ਵੱਡੀ ਘਟਨਾ ਸਾਹਮਣੇ ਆਈ ਆ ਵੀ ਇਸ ਪਿੰਡ ਵਿੱਚ ਜਿਹੜੀ ਗੋਲੀ ਚੱਲੀ ਆ ਤੇ ਜਿੱਥੇ ਜਰਨੈਲ ਸਿੰਘ, ਜਿਹਦਾ ਕਿ ਦੱਸਦੇ ਪਿੰਡ ਵਾਲਿਆਂ ਗੱਲਬਾਤ ਕੀਤੀ ਸੀ, ਦੱਸਦੇ ਕੈਮਰੇ ਗਾੜੀ ਕੋਈ ਸਾਹਮਣੇ ਨਹੀਂ ਆ ਰਿਹਾ, ਲੇਕਿਨ ਵੈਸੇ ਦੱਸਿਆ ਵਾ ਵੀ ਜਿਹੜਾ ਜਰਨੈਲ ਸਿੰਘ ਆ ਬਹੁਤ ਵਧੀਆ ਇਨਸਾਨ ਸੀ, ਇੱਕ ਸ਼ਰੀਫ ਇਨਸਾਨ ਸੀ ਜਿਹਦੀ ਮੌਤ ਹੋਈ ਆ ਤੇ ਪਿੰਡ ਵਿੱਚ ਸੋਗ ਦੀ ਲਹਿਰ ਆ। ਇਸ ਪਿੰਡ ਵਿੱਚ ਕੋਈ ਵੀ ਸਾਹਮਣੇ ਕੈਮਰੇ ਸਾਹਮਣੇ ਨਜ਼ਰ ਬੋਲਣ ਨੂੰ ਤਿਆਰ ਨਹੀਂ ਹੈਗਾ, ਲੇਕਿਨ ਅਸੀਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਆ ਤੇ ਅਸੀਂ ਹੁਣ ਉਹਦੇ ਘਰ ਜਾਵਾਂਗੇ ਜਿਸ ਜਰਨੈਲ ਸਿੰਘ ਦੇ ਪਰਿਵਾਰ ਨਾਲ ਗੱਲਬਾਤ ਕਰਾਂਗੇ ਜਿਸ ਪਰਿਵਾਰ ਦਾ ਜਿਹੜਾ ਜੀ ਘਰੋਂ ਚਲ ਗਿਆ ਵਾ। ਇਸ ਵਕਤ ਅਸੀਂ ਮੌਜੂਦ ਹਾਂ ਪਿੰਡ ਰਟੋਲ ਵਿਖੇ, ਜਿੱਥੇ ਸਰਦਾਰ ਜਰਨੈਲ ਸਿੰਘ ਦਾ ਘਰ ਹੈ, ਜਿਹੜਾ ਕੱਲ ਗੋਲੀਆਂ ਮਾਰ ਕੇ ਕਤਲ ਕਰਤਾ ਗਿਆ ਸੀ। ਪੰਚਾਇਤੀ ਬੋਲੀ ਨੂੰ ਲੈ ਕੇ ਕੱਲ ਗੋਲੀ ਚੱਲੀ ਸੀ ਜਿਹਦੇ ਵਿੱਚ ਜਰਨੈਲ ਸਿੰਘ ਦੀ ਮੌਤ ਹੋ ਗਈ। ਅੱਜ ਅਸੀਂ ਪਰਿਵਾਰ ਕੋਲ ਪਹੁੰਚੇ ਹਾਂ, ਇਹ ਪੂਰਾ ਪਰਿਵਾਰ ਇਸ ਟਾਈਮ ਮੌਜੂਦ ਆ, ਗੱਲਬਾਤ ਕਰਨੇ। ਵੀਰ ਜੀ, ਕੀ ਨਾਂ ਤੁਹਾਡਾ?
ਮਨਜਿੰਦਰ ਸਿੰਘ ਜੀ।
ਬਲਜਿੰਦਰ ਜੀ, ਕੱਲ ਅਸਲ ਕੀ ਇਹੋ ਜਿਹੀ ਘਟਨਾ ਵਾਪਰੀ ਜਿਹੜੀ ਗੋਲੀ ਚੱਲ ਗਈ?
ਇਹ ਜੀ ਸਾਡੇ ਪਿੰਡ ਦੀ ਪੰਚਾਇਤੀ ਪੈਲੀ ਹੈ ਨਾਮ ਵਾਲੀ, ਉਹਦੀ ਬੋਲੀ ਸੀ ਕੱਲ ਪੰਜ ਵਜੇ ਦਾ ਟਾਈਮ ਸੀ। ਪੰਜ ਵਜੇ ਅਸੀਂ ਬੋਲੀ ਕਰਾਉਣ ਉੱਥੇ ਪਹੁੰਚੇ ਹਾਂ। ਬੋਲੀ ਸ਼ੁਰੂ ਹੋਣ ਤੋਂ ਪਹਿਲਾਂ ਉੱਥੇ ਸਰਪੰਚ ਗੁਰਦਿਆਲ ਸਿੰਘ ਸਾਬਕਾ ਸਰਪੰਚ ਜਿਹੜਾ ਪਹੁੰਚਿਆ ਵਾ।
ਹੂੰ।
ਅਸੀਂ ਬੋਲੀ ਕਰਾਉਣੀ ਸ਼ੁਰੂ ਕਰਨ ਦਾ ਕਿਹਾ ਵੀ ਬੋਲੀ ਸ਼ੁਰੂ ਕਰਾਓ। ਉਹਨਾਂ ਨੇ ਇਹ ਗੱਲ ਪਹਿਲਾਂ ਕਹੀ ਵੀ ਮੈਨੂੰ ਪਹਿਲੋਂ ਪਹਿਲੇ ਮੇਰੇ ਸਾਲ ਦਾ ਹਿਸਾਬ ਦਿਓ, ਤੇ ਜਰਨੈਲ ਨੇ ਕਿਹਾ ਵੀ ਨਹੀਂ, ਪਹਿਲੋਂ ਬੋਲੀ ਕਰਾ ਲਾ, ਹਿਸਾਬ ਮੋਟਾ ਹੀ ਆ, ਤੈਨੂੰ ਹਿਸਾਬ ਕਰ ਦੇ ਦੇਣੇ, ਬਾਅਦ 'ਚ ਲਿਖਾ ਦਿੰਦੇ ਆ। ਤੇ ਇਹ ਉਹ ਉਸੇ ਤੇ ਉਹਦੀ ਗੁਰਦਿਆਲ ਨੇ ਗਾਲ ਕੱਢਤੀ ਆ ਕਿ ਤੂੰ ਸਾਲਾ ਲੱਗਦਾ ਵਾ, ਪਹਿਲੋਂ ਬੋਲੀ ਬਾਅਦ ਚ ਹੋ ਗਈ, ਪਹਿਲੋਂ ਹਿਸਾਬ ਦੇ। ਜਰਨੈਲ ਕਿਹਾ ਵੀ ਤੂੰ ਅੱਗੇ ਵੀ ਗਾਲਾਂ ਕੱਢਦਾ, ਫੇਰ ਗਾਲ ਕੱਢੀ ਆ। ਇਹ ਕਰਕੇ ਜਰਨੈਲ ਨੇ ਵੀ ਗਾਲ ਉਹਨੂੰ ਗਾਲ ਕੱਢੀ, ਜਰਨੈਲ ਨੇ ਉਹਨੂੰ ਉਹਨੇ ਆਪਣਾ ਰਿਵਾਲਵਰ ਕੱਢ ਲਿਆ। ਰਿਵਾਲਵਰ ਜਰਨੈਲ ਨੇ ਕਿਹਾ ਵੀ ਤੂੰ ਇਹ ਫੋਕੇ ਫੱਟੀ ਅੱਗੇ ਵੀ ਬੜੀ ਵਾਰੀ ਮਾਰੀਆਂ ਵਾ, ਤੂੰ ਇੰਨੇ ਜੋਗਾ ਨਹੀਂ ਹੈਗਾ। ਫਿਰ ਇਹਨੇ ਉਸੇ ਟਾਈਮ ਹੀ ਦੂਜਾ ਰਿਵਾਲਵਰ ਕੱਢ ਕੇ ਦੋ ਆਪਣੀ ਨੇਕ ਵਿੱਚੋਂ ਕੱਢ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਤਾਬੜਤੋੜ, ਜਿਹਦੇ ਵਿੱਚ ਇਹਨੂੰ ਜਰਨੈਲ ਸਿੰਘ ਨੂੰ ਪੰਜ ਛੇ ਗੋਲੀਆਂ ਲੱਗਣ ਕਰਕੇ ਭੱਜ ਗਏ। ਤਾਇਆ ਜੀ ਗਾੜੀ ਹੋਏ ਆ, ਦੋ ਗੋਲੀਆਂ ਜਿਹੜੀਆਂ ਤਾਇਆ ਜੀ ਨੂੰ ਲੱਗੀਆਂ।
ਹੂੰ। ਕੀ ਕਾਰਨ ਮਤਲਬ ਇਹੋ ਹੀ ਆ ਜਿਹੜਾ ਗੋਲੀ ਚੱਲਣ ਦਾ ਕਿ ਜਾਂ ਕੋਈ ਹੋਰ ਵਜ੍ਹਾ ਵੀ ਹੈਗੀ ਹੈ ਵੀ ਸਿਰਫ ਜਿਹੜੀ ਬੋਲੀ ਜਾਂ ਪਿਛਲਾ ਹਿਸਾਬ ਕਿਤਾਬ ਵੀ ਕੋਈ ਕਾਰਨ ਬਣਦਾ ਵਾ ਕਿ ਜਾਂ ਕੋਈ ਹੋਰ ਵੀ ਕਾਰਨ ਹੈਗਾ ਕੋਈ?
ਵੋਟ ਦੀ ਇਹ ਰੰਜਿਸ਼ ਪਹਿਲੇ ਦਿਨ ਦੋ ਹਜ਼ਾਰ ਉੱਨੀ ਦੀ ਤੁਰੀ ਆਉਂਦੀ ਵੋਟਾਂ ਦੀ। ਸਾਡੇ ਪਿੰਡ ਦੇ ਵਿੱਚ ਦੋ ਪਿੰਡ ਹੋ ਗਏ ਆ, ਇੱਕ ਰਟੌਲ, ਇੱਕ ਰਟੌਲ ਹਵੇਲੀਆਂ। ਜਿਹੜੇ ਰਟੌਲ ਹਵੇਲੀਆਂ ਤੋਂ ਜਰਨੈਲ ਸਰਪੰਚ ਖਲੋਂਦਾ ਜੀ, ਇਹ ਜਾਂ ਗੁਰਦਿਆਲ ਸਿੰਘ ਆ, ਇਹ ਪਿੰਡ ਦੇ ਵਿੱਚ ਇਹਦੀ ਰਿਹਾਇਸ਼ ਆ। ਇਹ ਆ ਕੇ ਬਾਹਰ ਹਵੇਲੀਆਂ 'ਚ ਵੋਟ ਇਲੈਕਸ਼ਨ ਲੜਨੀ ਚਾਹੁੰਦਾ ਸੀ। ਜਰਨੈਲ ਨੇ ਇਹ ਗੱਲ ਕਹੀ ਵੀ ਤੂੰ ਪਿੰਡ ਦੇ ਵਿੱਚ, ਤੂੰ ਪਿੰਡ 'ਚ ਇਲੈਕਸ਼ਨ ਲੜ। ਇਹਨੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਕਰਕੇ ਆਪਣੀ ਪਿੰਡ ਵਾਲੀ ਰਿਹਾਇਸ਼ ਵਿੱਚ ਵੋਟਾਂ ਕਢਾ ਕੇ ਰਟੌਲ ਹਵੇਲੀਆਂ 'ਚ ਪਾ ਲਈਆਂ ਤੇ ਸਰਪੰਚ ਖੜ ਗਿਆ। ਤੇ ਇਹਨੇ ਜਰਨੈਲ ਨੇ ਕਿ ਅਗਨੀਹੋਤਰੀ ਐਮ ਐਲ ਏ ਸਾਹਿਬ ਉਦੋਂ ਅਗਨੀਹੋਤਰੀ ਹੁੰਦੇ ਸੀ, ਉਹਨਾਂ ਨਾਲ ਗੱਲ ਕੀਤੀ, ਦੋਵੇਂ ਕਾਂਗਰਸ ਪਾਰਟੀ ਸੰਬੰਧ ਰੱਖਦੇ, ਦੋਵੇਂ ਇਕੱਠੇ ਹੀ ਪਹਿਲੋਂ। ਇਹਨਾਂ ਕਿਹਾ ਵੀ ਮੈਂ ਖਲੋਣਾ, ਉਹਨਾਂ ਕਿਹਾ ਵੀ ਮੈਂ ਦੋਵੇਂ ਇਲੈਕਸ਼ਨ ਕਰਾ ਦਿੰਦਾ, ਜਿਹੜਾ ਪਿੰਡ ਜੇਜੂ ਮੈਂ ਉਹਨੂੰ ਸਰੋਪਾ ਪਾ ਦੂੰਗਾ। ਇਲੈਕਸ਼ਨ ਹੋਣ ਦੇ ਵਿੱਚ ਇੱਕ ਡੇਢ ਵਜੇ ਦਾ ਟਾਈਮ ਹੀ ਜੋ ਇਲੈਕਸ਼ਨ ਹੋਣ ਡੇ ਸੀ, ਗੁਰਦਿਆਲ ਸਿੰਘ ਨੇ ਵੇਖਿਆ ਵੀ ਜਰਨੈਲ ਸਿੰਘ ਵੱਡੀ ਲੀਡ ਨਾਲ ਜਿੱਤਣ ਡਿਆ ਵਾ। ਇਹਨੇ ਬਾਹਰੋਂ ਗੁੰਡੇ ਸੱਦ ਕੇ, ਮੱਲੀ ਤਰਨਤਾਰਨ ਉਦੋਂ ਜਿੰਦਾ ਸੀ, ਉਹਨਾਂ ਨੂੰ ਸੱਦ ਕੇ ਪੰਜੀ ਤੀਹ ਬੰਦਿਆਂ ਨੂੰ ਤੇ ਇਹਨੇ ਜਾਲੀ ਵੋਟਾਂ ਪਾਉਣੀਆਂ ਸ਼ੁਰੂ ਕਰਤੀਆਂ। ਉਹਦੀ ਬਕਾਇਦਾ ਸਾਡੇ ਕੋਲ ਵੀਡੀਓ ਹੈਗੀ ਆ ਉਹ ਵੋਟਾਂ ਦੀ। ਅੰਦਰ ਗੇਟ ਬੰਦ ਹੋਇਆ, ਅੰਦਰ ਬਾਹਰ ਰੌਲਾ ਪੈਂਦਾ, ਅੰਦਰ ਵੋਟਾਂ ਪੈਣ ਡੀਆਂ। ਉਦੋਂ ਇਹ ਗੁਰਦਿਆਲ ਸਿੰਘ ਨੇ ਉਹ ਰੰਜਿਸ਼ ਰੱਖੀ, ਫਿਰ ਵੀ ਇਹ ਧੱਕੇ ਨਾਲ ਸਾਡੇ ਕੋਲ ਨੂੰ ਜਿੱਤ ਗਿਆ ਏ। ਇਹਨੇ ਜਿੱਤ ਕੇ ਬਾਅਦ 'ਚ ਨੇ ਰੰਜਿਸ਼ ਰੱਖੀ ਵੀ ਇਹ ਮੇਰੇ ਸਾਹਮਣੇ ਖਲੋਤਾ। ਇਹਨੇ ਫਿਰ ਵਾਕਿਆ ਬਣਾ ਕੇ ਝੂਠੇ ਆਪਣੇ ਤੇ ਸ਼ਰੇ ਰਖਾ ਕੇ ਸਾਡੇ ਤੇ ਤਿੰਨ ਸੌ ਸੱਤ ਦਾ ਪਰਚਾ ਕਰਾਇਆ।
ਅੱਛਾ।
ਉਹੀ ਰੰਜਿਸ਼ ਲੈ ਕੇ ਤੁਰਿਆ ਫਿਰਦਾ। ਫਿਰ ਇੱਕ ਦੋ ਨਾਲ ਇਹ ਨਜਾਇਜ਼ ਸੰਬੰਧ ਕਰਦਾ ਔਰਤਾਂ ਨਾਲ, ਅਸੀਂ ਫੜਿਆ ਇਹਨੂੰ। ਇਹਨੇ ਉਹ ਵੀ ਨਜਾਇਜ਼ ਰੱਖਿਆ ਵੀ ਇਹਨਾਂ ਮੈਨੂੰ ਫੜਿਆ। ਇਹ ਜ਼ਾਹਰ ਵੀ ਹੋ ਗਿਆ ਵੀ ਪਿੰਡ ਦੇ ਵਿੱਚ ਜਿਨ੍ਹਾਂ ਨਾਲ ਇਹ ਖਰਾਬ ਸੀ, ਘਰ ਘਰ ਵਿੱਚ ਇਹ ਹਰ ਹਰ ਇੱਕ ਦੇ ਚੁੱਲ੍ਹੇ ਵੱਲ ਝਾਕਦਾ। ਇਹਨੂੰ ਲੋਕਾਂ ਸਹਿ ਜਾਣਦੇ ਆ ਵੀ ਇਹ ਬੰਦਾ ਕਿਸ ਤਰ੍ਹਾਂ ਦਾ। ਇਹ ਰੰਜਿਸ਼ ਨੂੰ ਇਹੋ ਵੀ ਇਹਨਾਂ ਨੇ ਮੇਰਾ ਪਰਦਾ ਫਾਸ਼ ਕਰ ਦੇਣਾ, ਇਹ ਸਾਨੂੰ ਥੱਲੇ ਨਪਾਉਣਾ ਚਾਹਿਆ ਵੀ ਇਹਨੂੰ ਨਪਾ ਲਿਆ। ਹੁਣ ਇਹਨੇ ਰਾਤ ਦੀ ਇੱਕ ਇਸ ਆਪਣੀ ਇੰਸਟਾਗ੍ਰਾਮ ਦੇ ਉੱਤੇ ਪਾਈ ਆ, ਇੱਕ ਪਾਈ ਵੀ ਮੈਂ ਖੁਦ ਜ਼ਿੰਮੇਵਾਰੀ ਲੈਣਾ ਜਰਨੈਲ ਨੂੰ ਮਾਰਨ ਦੀ। ਤੇ ਜਰਨੈਲ ਪਿੰਡ ਵਿੱਚ ਮਾੜੇ ਕੰਮ ਕਰਦਾ ਸੀ। ਅੱਜ ਤੱਕ ਕੋਈ ਵੀ, ਅਸੀਂ ਕਹਿੰਦੇ ਆ ਸਾਰੇ ਪਿੰਡ ਵਾਲੇ ਗਾੜੀ ਹੱਥ ਜੋੜਦੇ ਆ, ਚੈਨਲ ਵਾਲੇ ਗਾੜੀ ਜੋੜਦੇ, ਪਿੰਡ ਵਿੱਚੋਂ ਇੱਕ ਬੰਦੇ ਦੀ ਬਾਂਹ ਫੜ ਕੇ ਲਿਆ ਦਿਓ ਕਿ ਜਰਨੈਲ ਕੋਈ ਪਿੰਡ 'ਚ ਨਸ਼ਾ ਕਰਾਉਂਦਾ ਸੀ ਜਾਂ ਸਮੈਕ ਵੇਚਦਾ ਸੀ, ਨਿਆਣੇ ਨਸ਼ੇ ਲਾਏ ਆ, ਤੇ ਅਸੀਂ ਜੋ ਦੇਣਦਾਰ ਸਾਨੂੰ ਸਜ਼ਾ ਸਾਨੂੰ ਕੋਈ ਕਰਦਾ ਅਸੀਂ ਦੇਣਦਾਰ ਆ, ਅਸੀਂ ਦੇਵਾਂਗੇ। ਇਹ ਬੰਦੇ ਨੇ ਸਾਰੀ ਉਮਰ ਮਾੜਾ ਕੰਮ ਕੀਤਾ। ਦੋ ਹਜ਼ਾਰ ਉੱਨੀ ਤੋਂ ਪਹਿਲੋਂ ਇਹਦੇ ਜਿਹੜੀਆਂ ਛੱਤਾਂ ਸੀ ਬਾਲਿਆਂ ਵਾਲੀਆਂ ਸੀ ਦੋਵਾਂ ਭਰਾਵਾਂ ਦੀਆਂ, ਹੁਣ ਜਾ ਕੇ ਵੇਖ ਲਓ ਦੋਵਾਂ ਭਰਾਵਾਂ ਦੇ ਮਹਿਲ ਪਏ ਆ। ਨਰੇਗਾ ਦੇ ਵਿੱਚ ਇਹਦਾ ਅਸੀਂ ਲੱਖਾਂ ਰੁਪਏ ਦਾ ਘਪਲਾ ਕੱਢਿਆ, ਸਾਡੇ ਕੋਲ ਰਿਕਾਰਡ ਪਿਆ। ਇਹਨੇ ਆਪਣੇ ਘਰ ਦੀਆਂ ਤੱਕ ਐਸੀ ਬਣਾ ਕੇ ਉਹਨਾਂ ਦੇ ਖਾਤਿਆਂ 'ਚ ਪੈਸੇ ਪਵਾਏ ਆ, ਉਹ ਸਾਡੇ ਕੋਲ ਰਿਕਾਰਡ ਪਿਆ। ਇਹਨੇ ਉਹ ਵੀ ਸਾਨੂੰ ਥੱਲੇ ਲਾਉਣ ਦੇ ਕਰਕੇ ਉਹ ਸਾਡਾ ਕੇਸ ਚੱਲਣ ਡਿਆ ਵਾ। ਇਹਨੂੰ ਜ਼ਾਹਰ ਕਰਾ, ਸਾਡੇ ਕੋਲ ਪ੍ਰੂਫ ਆ, ਪ੍ਰੂਫ ਅਸੀਂ ਜਿੱਥੋਂ ਕਹੇ ਕਿ ਅਸੀਂ ਚੈਨਲ ਨੂੰ ਪ੍ਰੂਫ ਵੀ ਦੇ ਦਾਂਗੇ ਇਹਦਾ ਘਪਲੇ ਦਾ। ਇਹਨੇ ਬਹੁਤ ਜ਼ਿਆਦਾ ਪਿੰਡ ਠੱਗੀ ਕੀਤੀ, ਮਾੜੇ ਕੰਮ ਲੋਕਾਂ ਨਾਲ ਕੀਤੇ ਆ, ਉਹ ਇਹ ਇਹਦਾ ਨਹੀਂ ਕਰਨ ਦਿੰਦੇ। ਇਹ ਸਾਡੇ ਝੂਠੇ ਇਲਜ਼ਾਮ ਲਾਉਂਦਾ ਕਿ ਇਹ ਬੰਦਾ ਸਮੈਕ ਦਾ। ਕੋਈ ਵੀ ਅਸੀਂ ਨਹੀਂ, ਕੋਈ ਵੀ ਚੈਨਲ ਜਾ ਕੇ ਪਿੰਡ ਵਿੱਚ ਅਸੀਂ ਨਹੀਂ ਨਾਲ ਜਾਵਾਂਗੇ, ਜਾ ਕੇ ਆਪਣੀ ਇਨਕੁਆਇਰੀ ਕਰਨ। ਇੱਕ ਬੰਦਾ ਵੀ ਕਹਿ ਦੂ ਜਰਨੈਲ ਪਿੰਡ 'ਚ ਮਾੜੇ ਕੰਮ ਕਰਦਾ ਸੀ, ਅਸੀਂ ਸਭ ਦੇ ਦੇਣਦਾਰ ਆ।
ਜਿਹੜੇ ਸਰਦਾਰ ਜਸਵੰਤ ਸਿੰਘ ਜਿਨ੍ਹਾਂ ਦੇ ਗੋਲੀ ਲੱਗੀ ਜਾਂ ਜ਼ਖਮੀ ਹੋਏ, ਉਹਨਾਂ ਦੀ ਹਾਲਤ ਹੁਣ ਕਿੱਦਾਂ?
ਹਾਂਜੀ, ਹਾਲੇ ਸੀਰੀਅਸ ਹੈ ਜੀ। ਉਹਨਾਂ ਦਾ ਬੀਪੀ ਤੇ ਪਲਸ ਜਿਹੜੀ ਬਹੁਤ ਨਾਜ਼ੁਕ ਚੱਲਣ ਡਈ ਆ, ਬਹੁਤ ਜ਼ਿਆਦਾ ਸੀਰੀਅਸ ਹੈ ਜੀ।
ਹੂੰ ਪੁਲਿਸ ਪਿੰਡ ਵਿੱਚ ਆਈ, ਕੋਈ ਮਾਮਲਾ ਦਰਜ ਕੀਤਾ ਗਿਆ ਪੁਲਿਸ ਨੇ?
ਹਾਂਜੀ। ਅੱਜ ਦੀ ਕਾਰਵਾਈ ਭਗੌੜੇ ਆ, ਪੁਲਿਸ ਤੇ ਇਹੀ ਹੱਪ ਮਾਰੀਆ ਕਰਨ ਡਏ ਆ ਤੇ ਇਹ ਬੰਦੇ ਭਗੌੜੇ ਆ, ਸਾਰੇ ਘਰ ਜਿੰਦੇ, ਪੰਜ ਛੇ ਬੰਦੇ, ਪੰਜ ਛੇ ਬੰਦੇ ਦੇ ਘਰ ਜਿੰਦਰੇ ਵੱਜੇ।
ਹੂੰ ਅੱਛਾ, ਜਿਹੜੀ ਗੋਲੀ ਚੱਲੀ ਆ ਉਹ ਪਿੰਡ ਦੇ ਜਿਹੜੀ ਗੁਰਦੁਆਰੇ ਦੇ ਬਾਹਰ ਚੱਲੀ ਆ ਜਾਂ
ਹਾਂਜੀ,
ਗੁਰਦੁਆਰੇ ਦੇ ਬਾਹਰ ਬੂਹੇ ਗਾੜੀ।
ਉੱਥੇ?
ਗੁਰਦੁਆਰੇ ਬਾਹਰ ਥੜਾ ਉਹਦੇ ਤੇ ਚੱਲੀ ਹੈ ਜੀ।
ਅੱਛਾ, ਉੱਥੇ ਉੱਥੇ ਬੋਲੀ ਹੋਣ ਡਈ ਗੱਲ।
ਹਾਂਜੀ, ਉੱਥੇ ਬੋਲੀ ਹੋਣ ਡਈ
ਅੱਛਾ, ਮੇਨ ਕਾਰਨ ਇਹੀ ਇਹ ਕਹਿ ਸਕਦੇ ਆ ਵੀ ਜਿਹੜੀ ਪੁਰਾਣੀ ਰੰਜਿਸ਼ ਵੋਟਾਂ ਦੀ ਤੇ ਜਾਂ ਜਿਹੜਾ ਜਿਹੜੇ ਤੁਸੀਂ ਨਰੇਗਾ ਜਿਹੜੇ ਤੁਸੀਂ ਘਪਲੇ ਘੁਪਲੇ ਜ਼ਾਹਰ ਕਰਦੇ ਉਹਦੇ ਕਰਕੇ ਮੇਨ ਕੰਮ ਹੋਇਆ।
ਵੋਟਾਂ ਦੀ, ਜਿਹੜੇ ਮਾੜੇ ਕੰਮ ਕਰਦੇ ਹਾਂ ਯਾਰ, ਉਹਦੇ ਕਰਕੇ ਉਹ ਵੀ ਕਰਕੇ ਹੋਇਆ ਜੀ। ਮੇਰਾ ਜੀ ਜਦੋਂ ਭਰਾ ਮੇਰਾ ਇੱਕ ਸੱਚਾ ਸੁੱਚਾ ਬਾਬੇ ਦੀਪ, ਅਸੀਂ ਇਹਨੂੰ ਇੱਥੋਂ ਤੱਕ ਵੀ ਕਹਿ ਦਿੱਤਾ, ਅਸੀਂ ਹੁਣ ਵੀ ਪਿੰਡ ਨੂੰ ਵੀ ਕਹਿੰਦੇ ਆ, ਜਿਹੜੇ ਲੋਕੀ ਇਹਦੀ ਇੰਸਟਾਗ੍ਰਾਮ ਤੇ ਇਹਦੀ ਜਿਹੜੀ ਆਈਡੀ ਨੇ ਉਹ ਪਾਇਆ ਲਿਖ ਕੇ ਉਹ ਵੇਂਹਦਾ ਵਾ, ਅਸੀਂ ਉਹ ਵੀਰ ਨੂੰ ਵੀ ਕਹਿੰਦੇ ਆ ਤੂੰ ਆ ਜਾ ਸਾਡੇ, ਸਾਨੂੰ ਬਾਬੇ ਦੀਪ ਸਿੰਘ ਦੇ ਦਰ ਤੇ ਲੈ ਕੇ, ਅਸੀਂ ਆਪਣੇ ਛੋਟੇ ਛੋਟੇ ਬੱਚੇ ਲੈ ਕੇ ਨਾਲ ਚੱਲ ਜਾਂਗੇ। ਉਹਨੂੰ ਵੀ ਕਹਿ ਦਿਓ ਉੱਥੇ ਆ ਜੇ, ਆਪਣਾ ਇੱਕ ਨਾ ਸਹੁੰ ਖਾ ਜੇ ਵੀ ਇਹ ਨਜਾਇਜ਼, ਕੱਲ੍ਹ ਵੀ ਨਜਾਇਜ਼ ਇਹਨੇ ਕੀਤੀ ਹੈ, ਤੇ ਦੋ ਹਜ਼ਾਰ ਉੱਨੀ ਵਿੱਚ ਪਰਚਾ ਕਰਾ ਕੇ ਵੀ ਸਾਡੇ ਨਾਲ ਨਜਾਇਜ਼ ਕੀਤੀ ਆ। ਅਸੀਂ ਆਪਣੇ ਬੱਚੇ ਲੈ ਕੇ ਗੁਰਦੁਆਰਾ ਸਾਹਿਬ ਚੜ੍ਹਨ ਨੂੰ ਤਿਆਰ ਆ, ਬਾਬੇ ਦੀਪ ਸਿੰਘ ਦਰ ਤੇ ਜਾਣ ਨੂੰ ਤਿਆਰ ਆ। ਇਹ ਬੰਦੇ ਨੂੰ ਇੱਕ ਵਾਰ ਵੀ ਜਾਵੇ, ਇਹ ਬੰਦੇ ਨੂੰ ਪੰਚਾਇਤ ਨੇ ਪਿੰਡ ਖੜ ਕੇ ਸਹੁੰ ਖਵਾਈ ਖਵਾਈ ਚਾਹੀ, ਇਹ ਬੰਦਾ ਗੁਰਦੁਆਰਿਓਂ ਬਾਹਰ ਨਿਕਲ ਗਿਆ, ਕਹਿੰਦਾ ਸਹੁੰ ਝੂਠੀ ਵੀ ਮਾੜੀ ਸੱਚੀ ਮਾੜੀ, ਮੈਂ ਸਹੁੰ ਨਹੀਂ ਖਾਣੀ। ਅਸੀਂ ਉਸ ਦਿਨ ਵੀ ਸਹੁੰ ਖਾਧੀ ਵੀ ਅਸੀਂ ਖਾਂਦੇ, ਅਸੀਂ ਇਹਦੇ ਨਾਲ ਕੋਈ ਮਾੜਾ ਨਹੀਂ ਕੀਤਾ, ਪਰ ਇਹ ਬੰਦਾ ਕਰਦਾ ਨਜਾਇਜ਼ ਆ। ਇਹਨੂੰ ਵੱਡੇ ਲੀਡਰ ਦੀ ਮਗਰੋਂ ਸਹਿ ਆ, ਗੁਰਮਿੰਦਰ ਟੌਲ ਦੀ ਸਹਿ ਵਾ, ਸਭ ਕੋ ਕਹਿੰਦੇ ਗੁਰਮਿੰਦਰ ਟੌਲ ਦੇ ਕਹਿਣ ਤੇ ਕਰਦਾ, ਸਭ ਕੁਝ ਗੁਰਮਿੰਦਰ ਟੌਲ ਕਰਾਉਂਦਾ। ਦੋ ਹਜ਼ਾਰ ਉੱਨੀ ਵਿੱਚ ਗੁਰਮਿੰਦਰ ਟੌਲ ਨੇ ਕਰਾਇਆ।
ਕੀ ਹੁਣ ਕੀ ਮੰਗ ਕਰਦੇ ਤੁਸੀਂ?
ਹੁਣ ਮੈਂ ਕਹਿੰਦਾ ਇਹ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਸਾਡਾ ਭਰਾ ਮਾਰਿਆ ਇਹਨੇ, ਇਹਨੂੰ ਸਜ਼ਾ ਮਿਲੇ, ਇਹਨੂੰ ਇਨਸਾਫ ਕਰੇ। ਜੇ ਅਸੀਂ ਝੂਠੇ ਹਾਂ, ਸਾਨੂੰ ਭਾਵੇਂ ਸੂਲੀ ਤੇ ਟੰਗ ਦਿੱਤਾ ਜਾਵੇ।
ਬਾਬੂ ਜੀ, ਤੁਸੀਂ ਸਿਆਣੇ ਬੜੇ ਬੰਦੇ ਹੋ, ਤੁਹਾਨੂੰ ਕੀ ਲੱਗਦਾ ਕੀ ਇਹ ਜਿਹੜਾ ਗੋਲੀਆਂ ਚੱਲਣ ਦਾ ਕਾਰਨ ਕੀ ਲੱਗਦਾ ਤੁਹਾਨੂੰ?
ਉਹ ਉਹ ਤੇ ਹੈਗਾ, ਇਹ ਬਦਮਾਸ਼ ਹੈਗਾ, ਚੋਰੀਆਂ ਕਰਦਾ ਸੀ। ਪਿਛਲੇ ਸਾਲ ਉਹਨਾਂ ਨੇ ਦੋ ਗੱਡੀਆਂ ਆਪਣੇ ਕਣਕ ਦੀਆਂ ਗੋਦਾਮਾਂ ਚੋਂ ਕੱਢੀਆਂ, ਇੱਕ ਭਰਾ ਦਾ, ਇੱਕ ਫੜੀ ਗਈ। ਉਹਦੇ ਵਿੱਚ ਭਰਾ ਉਹਦਾ ਮਹੀਨਾ ਅੰਦਰ ਰਿਹਾ, ਉੱਤੇ ਪਰਚਾ ਪਿਆ ਸੀ।
ਹੂੰ।
ਕਈ ਕਿ ਪੱਠੇ ਚੁੱਕ ਲਾ, ਕਦੇ ਸਰੋਂ ਚੁੱਕ ਲਾ, ਕਦੀ ਕੁਛ ਜੀ ਮਾੜੇ ਹੀ ਕੰਮ ਕਰਦਾ, ਚੰਗਾ ਕੰਮ ਕੋਈ ਨਹੀਂ ਸੀ ਇਹਨਾਂ ਕੋਲ ਹੈਗਾ। ਪਿਓ ਤੋਂ ਲੱਗ ਗਏ, ਪਿਓ ਵੀ ਇਹਨਾਂ ਦਾ ਉਹ ਕੰਮ ਕਰਦਾ, ਚੋਰੀਆਂ ਠੱਗੀਆਂ, ਇਹਨਾਂ ਦਾ ਵੀ ਇਹੋ ਕੰਮ ਹੈ। ਤੇ ਬਸ ਜੇ ਲੜਾਈ ਨੂੰ ਦੂਜੇ ਪਿੰਡ ਨੂੰ ਦੂਜੇ ਨੂੰ ਲੜਾ ਦੇ, ਉੱਥੋਂ ਚੁੱਕ ਕੇ ਉੱਧਰ ਲੜਾਈ ਡਾਈ ਦੇ ਚੁੱਕ ਕੇ ਬਸ ਚੌਂਕੀ ਚ ਵਾਲਿਆਂ ਨਾਲ ਪੈਸੇ ਲੈਣੇ, ਬੰਦਾ ਫੜਾਉਣਾ, ਆਪੇ ਛਡਾ ਲੈਣਾ ਪੈਸੇ, ਅੱਧੋ ਅੱਧੀ ਕਰ ਲੈਣ, ਇਹੋ ਜਿਹੇ ਕੰਮ ਕਰਦਾ ਹੈ। ਕੋਈ ਸਵਾਦ ਦਾ ਕੰਮ ਨਹੀਂ ਪਿੰਡ ਦੇ ਵਿੱਚ ਉਹਨੇ ਕੀਤਾ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਇਨਸਾਫ ਹੋਣਾ ਚਾਹੀਦਾ ਇਹਨਾਂ ਦਾ, ਹੁਣ ਘਰ ਮੁੱਦਾ ਹੋ ਗਿਆ।
ਤਾਂ ਇਹ ਸਰਦਾਰ ਜਰਨੈਲ ਸਿੰਘ ਦਾ ਬ੍ਰਦਰ ਨਾਲ ਪਰਿਵਾਰਕ ਮੈਂਬਰ ਜਿਨ੍ਹਾਂ ਗੱਲਬਾਤ ਕੀਤੀ ਹੈ ਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਇਹੋ ਹੀ ਦੱਸਿਆ ਵਾ ਵੀ ਜਿਹੜਾ ਅਸਲ ਜਿਹੜਾ ਮੁੱਦਾ ਵਾ, ਅਸਲ ਜਿਹੜੀ ਗੋਲੀ ਚੱਲਣ ਦਾ ਕਾਰਨ ਇਹ ਵਾ ਵੀ ਦੋ ਹਜ਼ਾਰ ਉੱਨੀ ਵਿੱਚ ਇਲੈਕਸ਼ਨ ਹੋਈ, ਪੰਚਾਇਤੀ ਇਲੈਕਸ਼ਨ ਹੋਈ, ਜਿਹਦੇ ਵਿੱਚ ਇਹਨਾਂ ਆਹਮੋ ਸਾਹਮਣੇ ਇਹਨਾਂ ਦਾ ਮੁਕਾਬਲਾ ਸੀ, ਜਿਹਦੀ ਰੰਜਿਸ਼ ਰੱਖਦੇ ਆ ਸਰਦਾਰ ਗੁਰਦਿਆਲ ਸਿੰਘ ਜਿਹੜਾ ਇਸ ਟਾਈਮ ਤੇ ਸਾਬਕਾ ਸਰਪੰਚ ਕਾਂਗਰਸ ਵੱਲੋਂ ਤੇ ਜਿਹਦਾ ਆਮ ਆਦਮੀ ਪਾਰਟੀ ਦਾ ਆਗੂ ਆ, ਜਿਹਨੇ ਗੋਲੀ ਚਲਾਈ ਗਈ, ਜਿਹਦੇ ਕਰਕੇ ਇੱਕ ਆਦਮੀ ਦੀ ਸਰਦਾਰ ਜਰਨੈਲ ਸਿੰਘ ਦੀ ਮੌਤ ਹੋ ਗਈ ਆ ਤੇ ਇੱਕ ਜਸਵੰਤ ਸਿੰਘ ਜਿਹੜੇ ਜ਼ਖਮੀ ਆ, ਜਿਹੜੇ ਇਹਨਾਂ ਤਾਏ ਲੱਗਦੇ ਆ, ਉਹ ਅਜੇ ਵੀ ਹਸਪਤਾਲ ਵਿੱਚ ਜੇਰੇ ਇਲਾਜ ਨੇ।
ਮੈਂ ਭਣਵਈਆ ਉਹਦਾ ਸਗਾ। ਸੀਅਰ ਚ। ਹਾਂ।
ਹੁਣ ਵੇਖਣਾ ਇਹ ਹੋਏਗਾ ਕਿ ਪੁਲਿਸ ਵੱਲੋਂ ਕੀ ਜਾਂਚ ਕੀਤੀ ਜਾਂਦੀ ਹੈ, ਕਿੰਨੇ ਬੰਦਿਆਂ ਤੇ ਮਾਮਲਾ ਦਰਜ ਕੀਤਾ ਜਾਂਦਾ ਦਾ, ਕੀ ਇਸ ਪਰਿਵਾਰ ਨੂੰ ਇਨਸਾਫ ਮਿਲੇਗਾ ਕਿ ਨਹੀਂ ਮਿਲੇਗਾ। ਪਰ ਕੁਝ ਵੀ ਹੋਵੇ, ਇਸ ਪਰਿਵਾਰ ਦਾ ਜਿਹੜਾ ਜੀ ਆ ਉਹ ਵਾਪਸ ਮੁੜ ਨਹੀਂ ਆਏਗਾ। ਕੁਲਦੀਪ ਸਿੰਘ ਦੀਪਾ, rozana spokesman, ਪਿੰਡ ਰਟੋਲ, ਤਰਨਤਾਰਨ।